ਨਾਮ ਹੈ ਤੁਹਾਡਾ?
ਮੇਰਾ ਨਾਮ ਸਤਨਾਮ ਸਿੰਘ, ਮੈਂ ਪ੍ਰਿੰਕਲ ਦਾ ਡੈਡੀ ਹਾਂ।
ਅੰਕਲ ਜੀ, ਕੀ ਬਣਨੇ ਹੁਣ? ਗੋਲੀਆਂ ਚੱਲੀਆਂ, ਕਾਫੀ ਸਮੇਂ ਹੋ ਗਿਆ ਹੈ। ਕਿੰਨੇ ਕੁ ਬੰਦੇ ਫੜੇ ਗਏ ਤੇ ਪ੍ਰਿੰਕਲ ਦੀ ਸਥਿਤੀ ਕੀ ਹੈ?
ਪ੍ਰਿੰਕਲ ਖਤਰੇ ਤੋਂ ਬਾਹਰ ਹੈ। ਸਾਰੇ ਤੁਹਾਡੇ ਵਰਗੇ ਭੈਣ ਭਰਾ ਜਿਹੜੇ ਉਹਨਾਂ ਦਾ ਆਸ਼ੀਰਵਾਦ, ਉਸ ਤੋਂ ਬਾਅਦ ਗੁਰੂ ਮਹਾਰਾਜ ਦਾ ਆਸ਼ੀਰਵਾਦ, ਚੜ੍ਹਦੀ ਕਲਾ ਦੇ ਵਿੱਚ।
ਤੇ ਇਹ ਲੜਕੀ ਨੂੰ ਗੋਲੀਆਂ ਲੱਗੀਆਂ ਸੀ, ਉਹਦਾ ਕੀ ਹਾਲ ਹੈ ਜੀ? ਠੀਕ ਹੈ?
ਲੜਕੀ ਵੀ ਖਤਰੇ ਤੋਂ ਬਾਹਰ ਹੈ, ਠੀਕ ਹੈ। ਪਾਤਸ਼ਾਹ ਨੇ ਉਹਨਾਂ ਨੂੰ ਵੀ ਰੱਖਿਆ।
ਤੇ ਇਹਦੇ ਵਿੱਚ ਅੰਕਲ ਜੀ, ਇੱਕ ਵੀਡੀਓ ਵਾਇਰਲ ਹੋਈ ਹੈ ਜਿਹਦੇ ਤੇ ਸਿੱਧੀਆਂ ਗੋਲੀਆਂ ਚੱਲਦੀਆਂ ਉਸ ਟਾਈਮ ਦੀ, ਜਦੋਂ ਪ੍ਰਿੰਕਲ ਦੇ ਬਾਂਹ ਤੇ, ਸੱਜੀ ਬਾਂਹ ਤੇ ਟੈਟੂ ਬਣਾ ਰਹੀ ਸੀ ਕੁੜੀ। ਉਹ ਵੀਡੀਓ ਕਿਸ ਤਰ੍ਹਾਂ ਬਾਹਰ ਆਈ? ਡੀਵੀਆਰ ਜਿਹੜਾ ਪੁਲਿਸ ਦੇ ਕਬਜ਼ੇ 'ਚ ਸੀਗਾ, ਇਹ ਕਿਸ ਤਰੀਕੇ ਨਾਲ ਉਹ ਵੀਡੀਓ ਬਾਹਰ ਆ ਗਈ?
ਇਹ ਵੀਡੀਓ ਸਾਡੇ ਕੋਲ ਪਹਿਲਾਂ ਹੀ ਹੈਗੀ ਸੀ।
ਜੀ, ਇਹ ਵੀਡੀਓ ਸੀਗੀ ਤੇ ਉਹ ਤੁਹਾਡੇ ਵੱਲੋਂ ਸ਼ੇਅਰ ਕੀਤੀ ਗਈ ਹੈ, ਮੀਡੀਆ ਤੱਕ ਪਹੁੰਚ ਗਈ ਤੇ ਮੀਡੀਆ ਤੱਕ ਕਿੱਦਾਂ ਪਹੁੰਚ ਗਈ ਉਹ ਵੀਡੀਓ?
ਕਈਆਂ ਕੋਲ ਪਹੁੰਚ ਗਈ ਇੱਕ ਦੂਜੇ ਤੋਂ।
ਜੀ।
ਹੁਣ ਕਿਹਦਾ ਨਾਂ ਲਈਏ, ਕਿਹਦਾ ਨਾਂ ਲਈਏ?
ਜੀ, ਕਿਉਂਕਿ ਇਹਦੇ ਵਿੱਚ ਇੱਕ ਸੀਆਈਏ ਦੇ ਇੰਚਾਰਜ, ਉਹਨਾਂ ਤੇ ਗਾਜ ਗਿਰ ਗਈ ਹੈ ਕਿ ਉਹਨਾਂ ਨੇ ਡਿਪਾਰਟਮੈਂਟਲ ਦੀ ਚੀਜ਼ ਹੈ ਬਾਹਰ ਲੀਕ ਕੀਤੀ ਹੈ, ਤਾਂ ਉਸ ਚੱਕਰ ਦੇ ਵਿੱਚ ਮੀਡੀਆ ਕੋਲ ਪਹੁੰਚੀ ਹੈ ਤੇ ਉਹਨਾਂ ਨੂੰ ਲਾਈਨ ਹਾਜ਼ਰ ਕਰਤਾ।
ਸਾਨੂੰ ਉਹਨਾਂ ਨੇ ਨਹੀਂ ਦਿੱਤੀ।
ਅੱਛਾ ਜੀ, ਉਹਨਾਂ ਦਾ ਕੋਈ ਉਹਨਾਂ ਨੇ ਨਹੀਂ ਦਿੱਤੀ ਹੈ।
ਸਾਨੂੰ ਉਹਨਾਂ ਨੇ।
ਤੇ ਇਹ ਜਿਹੜਾ ਡੀਵੀਆਰ ਪੁਲਿਸ ਕਿੰਨੇ ਜਦੋਂ ਫਾਇਰਿੰਗ ਹੋਈ ਸੀਗੀ ਤੇ ਕਿਹੜੇ ਥਾਣੇ ਵਾਲੇ ਲੈ ਗਏ ਸੀ ਡੀਵੀਆਰ?
ਡੀਵੀਆਰ 3 ਨੰਬਰ ਥਾਣੇ ਵਾਲੇ ਲੈ ਗਏ ਸੀ ਉਸ ਤੋਂ ਘੰਟਾ ਡੇਢ ਘੰਟਾ ਬਾਅਦ।
ਅੱਛਾ ਜੀ। ਤੇ ਇਹਦੇ ਵਿੱਚ ਕੋਈ ਹੋਰ ਵੀ ਵੀਡੀਓ ਹੈ? ਕਹਿੰਦੇ ਕਿ ਕੁਝ ਹੋਰ ਵੀ ਵੀਡੀਓ ਹੈਗੀਆਂ ਇਦਾਂ ਦੀਆਂ ਆਲੇ ਦੁਆਲੇ ਦੀਆਂ ਜਿਹੜੀਆਂ ਪੁਲਿਸ ਨੇ ਆਪਣੇ ਕਬਜ਼ੇ 'ਚ ਲਿੱਤੀਆਂ ਕੁਝ?
ਉਹ ਆਸੇ-ਪਾਸੇ ਚਾਰ ਚੁਫੇਰੇ ਕੈਮਰੇ ਲੱਗੇ ਹੋਏ ਆ।
ਅੱਛਾ ਜੀ।
ਇਹ ਕੀ ਸਾਡੀ ਦੁਕਾਨ ਦੇ ਤਾਂ ਕੈਮਰੇ ਤੁਹਾਨੂੰ ਅੰਦਰ ਵਾਲੀ ਮਿਲ ਗਈ ਨਾ।
ਹਾਂਜੀ।
ਬਾਕੀ ਸਾਡੇ ਆਲੇ ਦੁਆਲੇ ਸਾਡੇ ਸਾਹਮਣੇ ਲੱਗੇ ਹੋਏ ਆ ਤੇ ਖੱਬੇ ਸੱਜੇ ਲੱਗੇ, ਸੋਨੀਆ ਬੈਟਰੀ ਉਹਨਾਂ ਦੇ ਲੱਗਿਆ ਹੋਇਆ, ਉਸ ਤੋਂ ਅੱਗੇ ਟੋਨੀ ਮੀਟ ਸ਼ਾਪ ਹੈ ਉਹਦੇ ਲੱਗੇ, ਉਸ ਤੋਂ ਪਹਿਲਾਂ ਇੱਕ ਸੇਠੀ ਪ੍ਰਾਪਰਟੀ ਡੀਲਰ ਹੈ ਉਹਨਾਂ ਦੇ ਲੱਗੀ ਹੋਈ ਹੈ, ਸਾਰੇ ਬਾਜ਼ਾਰ 'ਚ ਲੱਗੇ ਹੋਏ ਆ ਉਹ ਤਾਂ।
ਮਤਲਬ ਹਜੇ ਵੀ ਕੋਈ ਨਾ ਕੋਈ ਜਿਹੜੀ ਸੀਸੀਟੀਵੀ ਉਹ ਵਾਇਰਲ ਹੋ ਸਕਦੀ ਹੈ ਕੁਝ ਹੋਰ ਵੀ, ਜਿਸ ਤਰੀਕੇ ਨਾਲ ਤੁਸੀਂ ਦੱਸ ਰਹੇ ਹੋ ਇੰਨੇ ਕੈਮਰੇ ਲੱਗੇ।
ਕੈਮਰੇ ਬਹੁਤ ਲੱਗੇ ਹੋਏ ਹੋ, ਅੱਜ ਕੱਲ ਦਾ ਯੁੱਗ ਹੀ ਉਹ ਮੈਂ ਕਹਿੰਦਾ ਕੈਮਰੇ ਦਾ ਆ ਗਿਆ ਵਾ। ਤੇ ਤੁਸੀਂ ਆ 10 ਕਦਮ ਜਾਓ, ਅਗਲੇ ਦੇ ਕੈਮਰਾ ਲੱਗਾ, ਅਗਲੇ ਨੇ ਆਪਣੀ ਸੇਫਟੀ ਵਾਸਤੇ ਹਰ ਪਰਿਵਾਰ ਨੇ ਲਾਇਆ ਹੁੰਦਾ।
ਕਿਉਂਕਿ ਇਸ ਤੇ ਪੁਲਿਸ ਅਧਿਕਾਰੀ ਤੇ ਇੱਕ ਗਾਜ ਗਿਰ ਗਈ ਕਿ ਉਹਨਾਂ ਨੇ ਡਿਪਾਰਟਮੈਂਟਲ ਦੀ ਚੀਜ਼ ਹੈ ਜਿਹੜੀ ਹੈ ਲੀਕ ਕਰਤੀ ਪੁਲਿਸ ਵਿਭਾਗ ਦੀ।
ਸਾਨੂੰ ਉਸ ਪੁਲਿਸ ਅਧਿਕਾਰੀ ਨੇ ਨਹੀਂ ਦਿੱਤੀ।
ਠੀਕ ਹੈ।
ਐਵੇਂ ਮੈਂ ਕਹਾਂ, ਮੈਨੂੰ ਉਸ ਪੁਲਿਸ ਅਧਿਕਾਰੀ ਨੇ ਨਹੀਂ ਦਿੱਤੀ।
ਠੀਕ ਹੈ ਜੀ। ਤੇ ਹੁਣ ਇਸ ਕੇਸ ਦੇ ਵਿੱਚ ਕੀ ਬਣ ਰਿਹਾ ਜੀ? ਕਿੰਨੇ ਕੁ ਬੰਦੇ ਫੜੇ ਗਏ ਆ ਟੋਟਲ?
ਟੋਟਲ ਤਿੰਨ ਬੰਦੇ ਹਲੇ ਤੱਕ ਫੜੇ ਆ।
ਜੀ।
ਉਸ ਤੋਂ ਬਾਅਦ ਸਾਡੀ ਐਸਐਚਓ ਸਾਹਿਬ ਨਾਲ ਗੱਲ ਹੁੰਦੀ ਏ, ਕਹਿੰਦੇ ਪੁਲਿਸ ਲੱਗੀ ਹੋਈ ਆਪਣੀ ਤੇ ਛੇਤੀ ਛੇਤੀ ਸਾਰੇ ਬੰਦੇ ਰਹੇ। ਸਾਨੂੰ ਤਾਂ ਆਪ ਡਰ ਲੱਗਦਾ ਹੈ ਵੀ ਜਿਹੜੇ ਬੰਦੇ ਬਾਹਰ ਹੈਗੇ ਉਹਨਾਂ ਕੋਲ ਹਥਿਆਰ ਹੈਗਾ, ਕਿਤੇ ਕੱਲ ਨੂੰ ਕੋਈ ਸਾਡਾ ਜਾਨੀ ਨੁਕਸਾਨ ਫੇਰ ਐਨੂੰ ਨਾ ਕੋਈ ਤੋਰ ਆਵੇ। ਇਸ ਕਰਕੇ ਪੁਲਿਸ ਲੱਗੀ ਆਪਣੇ ਕੰਮ, ਸਰਦਾਰ ਕੁਲਦੀਪ ਸਿੰਘ ਚਹਿਲ ਜੀ ਸਾਡੇ ਜੋ ਸੀਪੀ ਨੇ ਲੁਧਿਆਣੇ ਦਾ, ਬਹੁਤ ਵਧੀਆ ਕੰਮ ਕਰ ਰਹੇ ਨੇ ਤੇ ਉਹਨਾਂ ਨੇ ਇਸ ਕੇਸ ਦੇ ਉੱਤੇ ਪੂਰੀ ਨਿਗਾਹ ਬਣਾਈ ਹੋਈ ਹੈ।
ਤੇ ਇਹ ਜਿਹੜਾ ਸਹੁਰੇ ਪਰਿਵਾਰ ਤੇ ਇਲਜ਼ਾਮ ਲੱਗੇ ਸੀ ਕਿ ਉਹਨਾਂ ਵੱਲੋਂ ਸ਼ੜਯੰਤਰ ਰਚਿਆ ਗਿਆ, ਗੋਲੀਆਂ ਚਲਾਈਆਂ ਗਈਆਂ, ਤੇ ਉਹਨਾਂ ਵਿੱਚੋਂ ਵੀ ਕਿਸੇ ਨੂੰ ਅਰੈਸਟ ਕੀਤਾ ਗਿਆ ਜੀ?
ਇਹ ਸਾਰੇ ਰਲੇ ਹੋਏ ਆ, ਇਨਕੁਆਰੀ ਚੱਲੇਗੀ, ਉਸ ਵਿੱਚ ਇਹਨਾਂ ਨੂੰ ਸਭ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਹੋ ਜਾਣਾ। ਮੈਂ ਪਹਿਲਾਂ ਵੀ ਇਹ ਕਹਿ ਚੁੱਕਿਆ ਵਾਂ। ਇਹ ਪਤਾ ਕੀ ਗੱਲ ਹੈ, ਇਹ ਜਦੋਂ ਇੱਕ ਬੰਦਾ, ਦੋ ਇਹਨਾਂ ਦੇ ਵਿੱਚੋਂ ਫੜੇ ਗਏ ਨਾ ਜਿਹੜੇ ਕਹਿੰਦੇ ਅਸੀਂ ਬੇਗੁਨਾਹ ਹੈਗੇ ਆ, ਠੀਕ ਹੈ ਨਾ, ਇਹ ਆਪਣੇ ਆਪ ਵਿੱਚ ਆ ਜਾਣੇ ਘੇਰੇ ਦੇ, ਕਿਹੜੇ ਨੇ ਕੀ ਕੀਤਾ, ਕਿਹੜੇ ਨੇ ਕੀ ਕੀਤਾ, ਕਿਹਨਾਂ ਨੇ ਨਾ ਭੇਜਿਆ ਇਹਨਾਂ ਨੂੰ ਵੀ ਜਾਓ ਕਾਕਾ, ਜਾ ਕੇ ਇਹ ਕੰਮ ਕਰ ਆਓ। ਉਹਦੇ ਕੋਲੋਂ ਹੀ ਫੋਨ ਕਰਵਾ ਕੇ ਸਾਨੂੰ ਮਾੜਾ ਚੰਗਾ ਪਹਿਲਾਂ ਬੋਲ ਦਿੰਦੇ ਸੀਗੇ, ਤੇ ਹੁਣ ਫੋਨ ਦੇ ਉੱਤੇ ਕੋਈ ਮਾੜਾ ਚੰਗਾ ਬੋਲੇਗਾ, ਮੈਂ ਕਹਿੰਦਾ ਆਪਾਂ ਹੀ ਆ, ਤੁਸੀਂ ਹੋ, ਤੁਹਾਨੂੰ ਕੋਈ ਬੰਦਾ ਫੋਨ ਤੇ ਮਾੜਾ ਬੋਲੇਗਾ, ਤੁਸੀਂ ਅੱਗੋਂ ਕੋਈ ਬੋਲੋਗੇ ਹੀ? ਚੁੱਪ ਕਹਿ ਕੇ ਬੰਦਾ ਕੋਈ ਵੀ ਨਹੀਂ ਸੁਣਦਾ ਹੁੰਦਾ।
ਕਿਉਂਕਿ ਜਿਹੜੀ ਗੱਲ ਤੁਸੀਂ ਕਹਿ ਰਹੇ ਹੋ ਮਾੜਾ ਚੰਗਾ ਬੋਲਿਆ, ਕਿਉਂਕਿ ਜਦੋਂ ਪ੍ਰਿੰਕਲ ਤੇ ਗੋਲੀ ਚੱਲੀ ਹੈ ਉਸ ਤੋਂ ਬਾਅਦ ਉਹਦੀ ਆਡੀਓ ਬੜੀ ਵਾਇਰਲ ਹੋਈ ਆ ਵਾਲੀ।
ਉਹ ਆਡੀਓ ਬੜੀ ਪੁਰਾਣੀ ਹੈਗੀ, ਕੋਈ ਉਹ ਨਵੀਂ ਨਹੀਂ ਹੈਗੀ।
ਜੀ।
ਉਹ ਬੁਲਵਾਉਂਦੇ ਸੀਗੇ ਵੀ ਇਹ ਬੋਲੇ ਇਦਾਂ, ਤੇ ਸਮਝ ਗਏ ਨਾ, ਉਕਸਾਉਂਦੇ ਨੇ ਫੋਨ ਕਰਕੇ।
ਜੀ।
ਕਈ ਬੰਦੇ ਹੈਗੇ ਨੇ, ਟੋਟਲ ਤਾਂ ਇਸ ਕੇਸ ਦੇ ਵਿੱਚ ਤੁਹਾਨੂੰ ਮੇਰੇ ਖਿਆਲ ਨਾਲ 8 ਤੋਂ 9 ਬੰਦੇ ਮਿਲਣਗੇ।
ਜੀ।
ਕੋਈ ਐਸੀ ਗੱਲ ਨਹੀਂ, ਹਲੇ ਤਾਂ ਤਿੰਨ ਫੜੇ ਗਏ ਨੇ।
ਜੀ। ਤੇ ਹੁਣ ਪ੍ਰਿੰਕਲ ਦੇ ਟੋਟਲ ਕਿੰਨੀਆਂ ਗੋਲੀਆਂ ਲੱਗੀਆਂ ਸੀ, ਕਿੰਨੀਆਂ ਬਾਹਰ ਨਿਕਲ ਗਈਆਂ?
ਪ੍ਰਿੰਕਲ ਦੇ ਟੋਟਲ 7 ਫਾਇਰ ਆਏ ਨੇ, ਇੱਕ ਉਹਦੇ ਟੋਪੀ ਕੋਲੋਂ ਨਿਕਲ ਗਿਆ, ਸਰੀਰ ਦੇ ਅੰਦਰ 6 ਫਾਇਰ ਆਏ ਨੇ।
ਜੀ।
ਜਿਹੜੇ ਡਾਕਟਰਾਂ ਨੇ ਸਾਰੇ ਕੱਢ ਦਿੱਤੀਆਂ ਗੋਲੀਆਂ, ਜੋ ਕੁਝ ਗੋਲੀਆਂ ਹੈਗੀਆਂ ਹੱਡੀ ਦੇ ਵਿੱਚ, ਉਹ ਡਾਕਟਰ ਸਾਹਿਬ ਕਹਿੰਦੇ ਵੀ ਨਹੀਂ ਨਿਕਲਣੀਆਂ, ਉਹ ਵਿੱਚੇ ਹੀ ਰਹਿ ਜਾਣੀਆਂ ਹੈਗੀਆਂ।
ਤਾਂ ਜਿਹੜੇ ਸੀਆਈਏ ਇੰਸਪੈਕਟਰ ਦੇ ਇਲਜ਼ਾਮ ਲੱਗ ਰਹੇ, ਵੀਡੀਓ ਵਾਇਰਲ ਉਹਨੇ ਕੀਤੀ, ਤੁਹਾਡੇ ਪ੍ਰਤੀ ਉਹਨਾਂ ਦੇ ਤੁਹਾਡੇ ਮਨ 'ਚ ਕੋਈ ਇਲਜ਼ਾਮ ਤਾਂ ਨਹੀਂ ਕਿ ਕਿਉਂਕਿ ਕਿਹਾ ਜਾ ਰਿਹਾ ਪ੍ਰਿੰਕਲ ਕੇਸ ਦੇ ਵਿੱਚ ਜਿਹੜੀਆਂ ਇਹ ਚੀਜ਼ਾਂ ਲੀਕ ਕੀਤੀਆਂ ਉਸ ਇੰਸਪੈਕਟਰ ਨੇ, ਵਿਭਾਗ ਦੀ ਕੋਈ ਜਾਣਕਾਰੀ ਬਾਹਰ ਲੀਕ ਕੀਤੀ ਹੈ?
ਸਾਡੇ ਨਾਲ ਕੋਈ ਉਹਨਾਂ ਨੇ ਨਹੀਂ ਲੀਕ ਕੀਤੀ, ਨਾ ਸਾਨੂੰ ਉਹਨਾਂ ਨੇ ਕੋਈ ਦਿੱਤੀ ਹੈ। ਐਵੇਂ ਪਤਾ ਕੀ ਗੱਲ ਹੈ, ਆਪਾਂ ਇਦਾਂ ਕਿਸੇ ਦੇ ਵਾਸਤੇ ਨਹੀਂ ਬੋਲਣਾ ਮੇਰਾ ਵੀਰ।
ਜੀ।
ਬਾਕੀ ਰਹਿ ਗਿਆ ਹਰਪ੍ਰੀਤ ਸਿੰਘ ਮੱਖੂ ਸਾਹਿਬ ਬੋਲਦੇ ਨੇ, ਉਹਨਾਂ ਨੂੰ ਸੋਚ ਸਮਝ ਕੇ ਬੋਲਣ।
ਜੀ।
ਉਹ ਵੀ ਬੋਲ ਕੇ ਉਕਸਾਉਂਦੇ ਨੇ ਵੀ ਇਹ ਬੋਲਣ, ਅਸੀਂ ਨਹੀਂ ਬੋਲਣਾ।
ਜੀ।
ਅਸੀਂ ਮੇਰਾ ਨਾਂ ਦੀ ਦੁਰਵਰਤੋਂ ਕੀਤੀ ਹਰਪ੍ਰੀਤ ਸਿੰਘ ਮੱਖੂ ਸਾਹਿਬ ਨੇ, ਪ੍ਰਿੰਕਲ ਦਾ ਪਿਓ ਇਦਾਂ ਬੋਲੇ ਨਹੀਂ। ਮੈਂ ਅਗਰ ਉਹਨਾਂ ਦੇ ਕਿਸੇ ਪਰਿਵਾਰ ਬਾਰੇ ਪਹਿਲਾਂ ਤਾਂ ਬੋਲਾਂਗਾ ਨਹੀਂ, ਜਾਂ ਬੋਲਾਂਗਾ ਤੇ ਮੈਂ ਉਹਨਾਂ ਦੇ ਪਿਤਾ ਜੀ, ਉਹਨਾਂ ਦੇ ਫਾਦਰ ਸਾਹਿਬ, ਸਤਿਕਾਰ ਸਹਿਤ ਉਹਨਾਂ ਦਾ ਨਾਮ ਲਵਾਂਗਾ। ਇਹ ਇੱਕ ਕਥਾਵਾਚਕ ਨੇ, ਕਥਾਵਾਚਕ ਨੂੰ ਇਦਾਂ ਦੀ ਬੋਲੀ ਚੰਗੀ ਨਹੀਂ ਲੱਗਦੀ। ਜਿੱਥੇ ਤੁਸੀਂ ਆਪਣੇ ਆਪ ਨੂੰ ਦੱਸਦੇ ਹੋ ਵੀ ਮੈਂ ਤਾਂ ਇੱਕ ਧਾਰਮਿਕ ਹਾਂ, ਮੈਂ ਕਥਾਵਾਚਕ ਹਾਂ। ਪਰਸੋਂ ਚੌਥ ਉਹਨਾਂ ਦੀ ਮੈਂ ਇੱਕ ਇੰਟਰਵਿਊ ਸੁਣੀ, ਕਹਿੰਦੇ ਮੈਂ ਤਾਂ ਕਥਾਵਾਚਕ ਹਾਂ। ਉਹ ਜੇ ਤੁਸੀਂ ਕਥਾਵਾਚਕ ਹੋ, ਲੋਕਾਂ ਦੀਆਂ ਵੀਡੀਓ ਕਿਉਂ ਚਲਾਉਂਦੇ ਹੋ?
ਫਿਰ ਤੁਸੀਂ ਵਨ ਸਾਈਡ ਚਲਾਈ ਜਾਂਦੇ ਹੋ, ਵਰਜਨ ਨਹੀਂ ਲੈਂਦੇ। ਵਰਜਨ ਜੇ ਦੂਜੇ ਦਿਨ ਅਗਲਾ ਤੁਹਾਨੂੰ ਫੋਨ ਕਰਦਾ, ਫਿਰ ਕਹਿੰਦੇ ਜੀ ਆ ਜਾ ਵਰਜਨ ਦੇ ਦੇ। ਜਦੋਂ ਵੀਡੀਓ ਚੱਲ ਗਈ ਸਾਰੀ। ਇਹਨਾਂ ਮੱਖੂ ਸਾਹਿਬ ਨੇ ਘਰ ਖਰਾਬ ਕਰਨ ਦੇ ਵਿੱਚ ਅਹਿਮ ਭੂਮਿਕਾ ਨਿਭਾਈ ਇਹਨਾਂ ਦੀ।
ਤੇ ਜਿਹੜੇ ਗੈਂਗਸਟਰ ਨੇ ਗੋਲੀਆਂ ਚਲਾਈਆਂ ਸੀਗੀਆਂ ਤੇ ਪ੍ਰਿੰਕਲ ਉਹਨੂੰ ਜਾਣਦਾ ਕਿੱਦਾਂ ਸੀਗਾ ਜੀ ਪਹਿਲੇ?
ਪ੍ਰਿੰਕਲ ਉਹਨੂੰ ਕਿੱਥੇ ਜਾਣਦਾ ਹੈ? ਇਹ ਸਭ ਤੁਹਾਨੂੰ ਮੈਂ ਦੱਸਿਆ ਨਾ, ਇਹ ਚੈਨ ਹੈਗੀ ਏ 8-9 ਬੰਦਿਆਂ ਦੀ।
ਜੀ।
ਉਹਦੇ ਵਿੱਚ ਸਾਰੇ ਆ ਜਾਣੇ ਆ ਵੀ ਕਿਹੜਾ ਉਹਨੂੰ ਮਿਲਦਾ ਸੀ, ਕਿਹੜਾ ਉਹਨੂੰ ਘਰ ਬੁਲਾਉਂਦਾ ਸੀ, ਕਿਹੜਾ ਕਹਿੰਦਾ ਸੀ ਭਾਈ ਇਹਦਾ ਕੰਮ ਕਰ ਦੇ, ਤੇਰੀ ਸੇਵਾ ਹੋ ਜੂਗੀ ਆ। ਉਹ ਸਭ ਹੈਗੀ ਚੈਨ ਬਣੇਗੀ।
ਕੋਈ ਪਤਾ ਲੱਗਿਆ? ਤੁਸੀਂ ਪਿਛਲੀ ਵਾਰ ਕਿਹਾ ਸੀਗਾ ਕਿ ਥੋੜੇ ਟਾਈਮ ਪਹਿਲੇ ਇੱਕ ਮੈਨੂੰ ਫੋਨ ਆਇਆ ਸੀ ਇਹਦੇ ਸਹੁਰੇ ਪਰਿਵਾਰ ਤੋਂ ਕਿ ਉਹਦੀ ਜਿਹੜੀ ਹੈ ਸੁਪਾਰੀ ਦਿੱਤੀ ਗਈ ਹੈ। ਪਤਾ ਲੱਗਿਆ ਉਹ ਕਿੰਨੇ ਪੈਸਿਆਂ ਦੇ ਵਿੱਚ ਤੈਅ ਹੋਈ ਸੀ?
ਨਹੀਂ, ਇਹ ਨਹੀਂ ਹਲੇ ਪਤਾ ਲੱਗਿਆ, ਇਹ ਪੁਲਿਸ ਪ੍ਰਸ਼ਾਸਨ ਨੂੰ ਹੀ ਪਤਾ ਲੱਗਣਾ। ਸਾਡੇ ਨਾਲ ਤਾਂ ਉਹ ਇਸ ਸੰਬੰਧ ਵਿੱਚ ਹੁਣ ਉਹ ਸਾਡੇ ਦਾ ਫੋਨ ਉਹਨਾਂ ਨਾਲ ਬੰਦ ਹੋ ਗਏ ਬਿਲਕੁਲ। ਨਾ ਅਸੀਂ ਕਰੀਏ ਉਹਨਾਂ ਨੂੰ, ਨਾ ਉਹ ਸਾਨੂੰ ਕਰਨ।
ਜਿਨ੍ਹਾਂ ਨੇ ਪ੍ਰਿੰਕਲ ਦੇ ਗੋਲੀਆਂ ਚਲਾਈਆਂ ਸੀ, ਉਹ ਡੀਐਮਸੀ ਐਡਮਿਟ ਹੈ। ਕਹਿੰਦੇ ਕਿ ਉਹਨਾਂ ਦਾ ਕੋਈ ਸਰੀਰ ਦਾ ਅੰਗ ਵੱਢ ਦਿੱਤਾ ਗਿਆ, ਜ਼ਹਿਰ ਫੈਲ ਗਿਆ। ਕੋਈ ਹੈ ਜਾਣਕਾਰੀ ਤੁਹਾਨੂੰ ਇਸ ਬਾਰੇ?
ਮੈਨੂੰ ਇਹਦੇ ਬਾਰੇ ਹਲੇ ਕੋਈ ਜਾਣਕਾਰੀ ਨਹੀਂ ਆਈ। ਬਾਕੀ ਸੀਸੀਟੀਵੀ ਦੇ ਵਿੱਚ ਜਿਵੇਂ ਦੇਖਦੇ ਪਏ ਆ ਵੀ ਜਿਵੇਂ ਉਹਨਾਂ ਨੇ ਪੰਜ ਬੰਦਿਆਂ ਨੇ ਹਮਲਾ ਕੀਤਾ ਹੈ, ਇਹ ਮੇਰੇ ਬੱਚੇ ਤੇ ਗੁਰੂ ਪਾਤਸ਼ਾਹ ਜੀ ਨੇ ਬਹੁਤ ਮਿਹਰ ਕੀਤੀ ਹੈ। ਤੁਹਾਡੇ ਸਾਰੇ ਭੈਣ ਭਰਾ ਜਿਹੜੇ ਉਹਦੇ ਆਸ਼ੀਰਵਾਦ ਇਹ ਜੇ ਅੱਜ ਉਹ ਤੁਹਾਡੇ ਸਾਹਮਣੇ ਹੈਗਾ ਤੇ ਉਹ ਤੁਹਾਡਾ ਸਾਰਿਆਂ ਦਾ ਸਤਿਕਾਰਯੋਗ ਆਸ਼ੀਰਵਾਦ।
ਜਿਹੜੀ ਵੀਡੀਓ ਵਾਇਰਲ ਹੋਈ ਹੈ, ਉਹ ਪ੍ਰਿੰਕਲ ਦੇ ਸਾਥੀਆਂ ਕੋ, ਜਿਹੜੇ ਦੁਕਾਨ ਤੇ ਕੰਮ ਕਰਦੇ ਆ, ਉਹ ਸਾਰਿਆਂ ਕੋਲ ਸੀਗੀ ਜੀ ਉਹ ਵੀਡੀਓ?
ਇਹ ਨਹੀਂ ਪਤਾ ਹੁਣ ਉਹ ਕਿਹਨੇ ਕਿਹਨੇ ਕੀਤੀ ਵਾਇਰਲ।
ਜੀ।
ਲੇਕਿਨ ਉੱਥੇ ਆਸੇ-ਪਾਸੇ ਵੀ ਕਈਆਂ ਨੇ ਕੱਢੀਆਂ ਨੇ।
ਜੀ।
ਸਾਨੂੰ ਤਾਂ ਵੀਡੀਓ ਪਹਿਲਾਂ ਹੀ ਆ ਗਈਆਂ ਸੀਗੀਆਂ, ਸਾਡੇ ਡੀਵੀਆਰ ਤੋਂ ਕੱਢਣ ਤੋਂ ਪਹਿਲਾਂ ਵੀ ਆ ਗਈਆਂ ਸੀਗੀਆਂ।
ਠੀਕ ਹੈ।
ਠੀਕ।